ਹਾਂਜੀ ਪਿਆਰੇ ਦੋਸਤੋ, ਹੁਣ ਤੁਹਾਨੂੰ ਇਹ ਚੀਜ਼ਾਂ ਨਹੀਂ ਵੇਖਣ ਨੂੰ ਮਿਲਣਗੀਆਂ ਜਿਹੜੀਆਂ ਪਾਕਿਸਤਾਨ ਦੇ ਯੂਟਿਊਬਰ ਸੀਗੇ, ਉਹਨਾਂ 'ਤੇ ਲੱਗ ਗਿਆ ਬੈਨ, ਕੁਛ ਕਲਾਕਾਰਾਂ 'ਤੇ ਵੀ ਲੱਗ ਗਿਆ ਅਤੇ ਕਾਫੀ ਅਕਾਊਂਟ ਇੰਸਟਾਗ੍ਰਾਮ ਅਕਾਊਂਟਾਂ 'ਤੇ ਵੀ ਲੱਗ ਗਿਆ, ਉਹਨਾਂ ਦੇ ਨਿਊਜ਼ ਚੈਨਲ ਵਗੈਰਾ ਦੇ ਅਕਾਊਂਟ ਸੀ ਉਹਨਾਂ 'ਤੇ ਵੀ ਲੱਗ ਗਿਆ। ਜਿਹੜੇ ਉਹਨਾਂ ਦੇ ਕਲਾਕਾਰ ਹੈ ਉਹਨਾਂ ਦਾ ਮੈਂ ਤੁਹਾਨੂੰ ਨਾਮ ਦੱਸਦਾ। ਹਾਨੀਆ ਆਮੀਰ, ਜਿਸ ਨੂੰ ਕਾਫੀ ਲੋਕ ਜਾਣਦੇ ਆ, ਦਲਜੀਤ ਦੀ ਫਿਲਮ ਸਰਦਾਰ ਜੀ ਥ੍ਰੀ 'ਚ ਵੀ ਆਉਣ ਵਾਲੀ ਸੀ, ਸ਼ਾਇਦ ਹੁਣ ਨਹੀਂ ਆਊਗੀ, ਉਹਨਾਂ 'ਤੇ ਬੈਨ ਲਾਤਾ, ਉਹਨਾਂ ਦਾ ਅਕਾਊਂਟ ਵੀ ਉਡਾਤਾ। ਇੰਡੀਆ ਦੇ ਵਿੱਚ ਆਪਾਂ ਨਹੀਂ ਉਹਨਾਂ ਦੇ ਅਕਾਊਂਟ ਨੂੰ ਚੈੱਕ ਕਰ ਸਕਦੇ, ਬਲੌਕ ਹੋ ਗਿਆ। ਅਤੇ ਅਲੀ ਜ਼ਫਰ, ਜਿਹੜਾ ਤੇਰੇ ਬਿਨ ਅਤੇ ਵਗੈਰਾ ਇੱਦਾਂ ਫਿਲਮਾਂ 'ਚ ਆਉਂਦਾ ਹੁੰਦਾ ਸੀਗਾ, ਉਹ ਵੀ ਬਲੌਕ ਹੋ ਗਿਆ। ਫਵਾਦ ਖਾਨ, ਸਨਮ ਸਈਦ, ਜਿਨ੍ਹਾਂ ਦਾ ਪਿਚ ਨਾਟਕ ਤੁਸੀਂ ਵੇਖਿਆ ਹੋਊਗਾ ਜ਼ਿੰਦਗੀ ਗੁਲਜ਼ਾਰ ਹੈ, ਬਹੁਤ ਮਸ਼ਹੂਰ ਸੀ ਇੰਡੀਆ ਦੇ ਵਿੱਚ। ਬਿਲਾਲ ਅੱਬਾਸ, ਇਕਰਾ ਅਜ਼ੀਜ਼, ਇਮਰਾਨ ਅੱਬਾਸ, ਸਜਲ ਅਲੀ ਵਗੈਰਾ ਜਿੰਨੇ ਇਹ ਕਲਾਕਾਰ ਸੀ ਪਾਕਿਸਤਾਨ ਦੇ, ਉਹਨਾਂ 'ਤੇ ਪੂਰੀ ਤਰ੍ਹਾਂ ਇੰਡੀਆ ਦੇ ਵਿੱਚ ਉਹਨਾਂ ਦੇ ਚੈਨਲ ਬਲੌਕ ਕਰਤੇ ਹੈ। ਮੈਂ ਤਾਂ ਕਹਿੰਦਾ ਪੰਜਾਬੀ ਜਿਹੜੇ ਰਹਿ ਗਏ ਦੋ ਚਾਰ ਪੰਜਾਬੀ ਫਿਲਮਾਂ 'ਚ ਕੰਮ ਕਰਦੇ, ਉਹਨਾਂ ਨੂੰ ਬਲੌਕ ਕੀਤਾ ਜਾਵੇ। ਇਹਨਾਂ ਨਾਲ ਕੋਈ ਰਿਸ਼ਤਾ ਨਾਤਾ ਹੁਣ ਨਹੀਂ ਰੱਖਣਾ। ਸਰਕਾਰ ਨੇ ਪੂਰੀ ਤਰ੍ਹਾਂ ਮੋਹਰ ਲਾਤੀ ਪੱਕੀ, ਤਾਬੂਤ ਦੇ ਵਿੱਚ ਆਖਰੀ ਕਿੱਲ ਠੋਕਤਾ, ਕਿਉਂਕਿ ਦੋ ਤਰੀਕ ਯਾਨੀ ਕਿ ਦੋ ਮਈ ਦੀ ਰਾਤ ਨੂੰ ਨੋਟੀਫਿਕੇਸ਼ਨ ਜਾਰੀ ਕਰਕੇ ਬਾਰਾਂ ਵਜੇ ਤੋਂ ਬਾਅਦ ਯਾਨੀ ਕਿ ਤਿੰਨ ਤਰੀਕ, ਜਿਹੜੀ ਅੱਜ ਦੀ ਤਿੰਨ ਤਰੀਕ ਹੈ, ਤਿੰਨ ਮਈ ਹੈ, ਅੱਜ ਤੋਂ ਯਾਨੀ ਕਿ ਸਟਾਰਟ ਹੋ ਗਿਆ, ਇਹ ਲਾਗੂ ਹੋ ਗਿਆ ਹੁਕਮ। ਪਾਕਿਸਤਾਨ ਦੇ ਵਿੱਚੋਂ ਕੋਈ ਵੀ ਸਮਾਨ ਇੰਡੀਆ ਦੇ ਵਿੱਚ ਇੰਪੋਰਟ ਨਹੀਂ ਹੋ ਸਕਦਾ, ਕਿਸੇ ਹੋਰ ਦੇਸ਼ ਦੇ ਥਰੂ ਵੀ ਨਹੀਂ ਹੋ ਸਕਦਾ। ਇਹ ਵੀ ਨਹੀਂ ਪਾਕਿਸਤਾਨ ਤੋਂ ਦੁਬਈ ਜਾੜੋ, ਦੁਬਈ ਤੋਂ ਤੁਸੀਂ ਇੱਥੋਂ ਇੰਡੀਆ ਦੇ ਵਿੱਚ ਲਿਆਓ। ਬਿਲਕੁਲ ਹੀ ਇੰਡੀਆ ਸਰਕਾਰ ਨੇ ਇਸ 'ਤੇ ਪਾਬੰਦੀ ਲਾ ਦਿੱਤੀ ਹੈ। ਅਤੇ ਪਾਕਿਸਤਾਨ ਦੇ ਯੂਟਿਊਬਰ ਉਹ ਤਾਂ ਹੁਣ ਤੁਹਾਨੂੰ ਨਹੀਂ ਦੇਖਣਗੇ, ਜਿਹੜੇ ਕਹਿੰਦੇ ਹੁੰਦੇ ਸੀ ਆਹ ਕਿਸੇ ਜਾਂਦੇ ਸੀ ਗਰੁੱਪ ਕੋਲੇ, ਕਿਸੇ ਸੜਕ ਵਗੈਰਾ 'ਤੇ ਖੜ੍ਹੇ ਤੇ ਉਹਨੂੰ ਕਹਿੰਦੇ ਸੀ ਹਾਂਜੀ ਆਹ ਦੇਖੋ ਗੱਡੀ, ਇਹ ਦੇਖੋ, ਆਹ ਵੀਡੀਓ ਦੇਖੋ, ਵੀਡੀਓ ਦਿਖਾ ਕੇ ਕਹਿੰਦੇ ਹੁੰਦੇ ਸੀ ਆਹ ਵੀਡੀਓ ਦੇਖੋ ਵੀ ਇਹ ਗੱਡੀ ਕਿੰਨੇ ਦੀ ਹੋਊਗੀ। ਉਹ ਕਹਿੰਦੇ ਹੁੰਦੇ ਸੀ ਇਹ ਤਾਂ ਇੰਨੇ ਦੀ ਹੋਊਗੀ, ਇਹ ਤਾਂ ਪੰਜ ਕਰੋੜ ਦੀ ਹੋਊਗੀ। ਨਹੀਂ, ਇਹ ਪੰਜ ਲੱਖ ਦੀ ਹੈ। ਇਹ ਕਿੱਥੇ ਮਿਲਦੀ ਹੈ? ਇਹ ਇੰਡੀਆ 'ਚ ਹੈ। ਉਹ ਇੰਡੀਆ ਨਹੀਂ ਤਰੱਕੀ ਕਰ ਗਿਆ। ਆਹ ਸ਼ਹਿਰ ਦੇਖੋ, ਇਹ ਕਿੱਥੋਂ ਦਾ? ਇਹ ਨਹੀਂ ਟੋਕੀਓ ਦੀ ਰਾਜਧਾਨੀ, ਇਹ ਟੋਕੀਓ ਹੈ। ਨਹੀਂ ਇਹ ਸਿੰਗਾਪੁਰ ਹੈ, ਨਹੀਂ ਇਹ ਚਾਈਨਾ ਦਾ ਕੋਈ ਸ਼ਹਿਰ ਹੈ। ਉਹ ਫਿਰ ਅੱਗੋਂ ਕਹਿੰਦਾ ਹੁੰਦਾ ਨਹੀਂ ਇਹ ਇੰਡੀਆ ਹੈ, ਬੰਗਲੌਰ ਹੈ, ਮੁੰਬਈ ਹੈ, ਦਿੱਲੀ ਹੈ। ਅੱਛਾ, ਇੰਡੀਆ ਇੰਨਾ ਤਰੱਕੀ ਕਰ ਗਿਆ? ਨਹੀਂ ਯਾਰ, ਇਹ ਹੋ ਹੀ ਨਹੀਂ ਸਕਦਾ, ਇਹ ਤਾਂ ਸਾਡੇ ਨਾਲ ਹੀ ਆਜ਼ਾਦ ਹੋਏ ਆ, ਸਾਡੇ ਨਾਲ ਹੀ ਦੇਸ਼ ਆ। ਉਹ ਤਾਂ ਆਜ਼ਾਦ ਕਾਹਦੇ ਹੋਇਆ, ਤਾਂ ਬਣਿਆ ਦੇਸ਼, ਯਾਨੀ ਕਿ ਆਜ਼ਾਦ ਤਾਂ ਇੰਡੀਆ ਹੋਇਆ ਸੀ, ਉਸ ਨੂੰ ਤਾਂ ਬਣਾਇਆ ਗਿਆ ਸੀ, ਪੈਦਾ ਕੀਤਾ ਗਿਆ ਸੀ। ਅੱਛਾ ਯਾਰ, ਇੱਦਾਂ ਹੋਇਆ, ਇੰਨੀ ਤਰੱਕੀ ਇੰਡੀਆ 'ਚ। ਆਹ ਮਰੂਤੀ ਕਾਰ ਕਿੰਨੇ ਦੀ? ਉੱਥੇ ਤਾਂ ਯਾਰ ਇਹ ਪੱਠੇ ਕੁਤਰਨ ਵਾਲੇ ਪੱਠੇ ਲਿਆਉਣ ਵਾਸਤੇ ਖੇਤਾਂ 'ਚੋਂ ਰੱਖੀ ਹੋਈ ਹੈ ਲੋਕਾਂ ਨੇ। ਅੱਛਾ, ਇੱਥੇ ਪੈਂਤੀ ਲੱਖ ਦੀ ਆ। ਉਹ ਗੱਲਾਂ ਤਾਂ ਹੁਣ ਤੁਹਾਨੂੰ ਨਹੀਂ ਮਿਲਣਗੀਆਂ ਸੁਣਨ ਨੂੰ, ਦੇਖਣ ਨੂੰ। ਉਹ ਤਾਂ ਕਰਤਾ ਬੰਦ ਸਰਕਾਰ ਨੇ। ਸਾਰੇ ਯੂਟਿਊਬਰ ਜਿਵੇਂ ਕਿ ਕਾਫੀ ਜਾ ਵੜਦੇ ਸੀ, ਮਾਈਕ ਕਿਸੇ ਦੇ ਮੂੰਹ ਦੇ ਵਿੱਚ ਤੁੰਨ ਦਿੰਦੇ ਸੀ, ਅੱਗੋਂ ਤੋਂ ਬੁਲਾਉਂਦੇ ਸੀ, ਇੰਡੀਆ 'ਚ ਆਹ ਚੰਗਾ ਹੈ, ਇੰਡੀਆ 'ਚ ਆਹ ਚੰਗਾ ਹੈ, ਪੀ ਐਮ ਮੋਦੀ ਆਏ ਆ, ਪੀ ਐਮ ਮੋਦੀ ਇੱਥੋਂ ਪਾਕਿਸਤਾਨ ਦਾ ਵੀ ਹੋਣਾ ਚਾਹੀਦਾ। ਉਹ ਸਾਰਾ ਕੁਛ ਹੁਣ ਤੁਹਾਡੇ ਕੰਨ ਪਕਾਉਣੋਂ ਉਹ ਹਟ ਗਏ ਆ। ਅਤੇ ਬਾਕੀ ਨਿਊਜ਼ ਚੈਨਲ 'ਤੇ ਉਹ ਜਿਹੜਾ ਕੁਛ ਪ੍ਰੋਪੋਗੰਡਾ ਫੈਲਾਉਂਦੇ ਸੀ, ਉਹ ਤਾਂ ਬੈਨ ਲਗਾਇਆ ਲਗਾਇਆ ਸੀ। ਇੰਸਟਾਗ੍ਰਾਮ ਅਕਾਊਂਟ 'ਤੇ ਵੀ ਉਹਨਾਂ ਨੇ ਬੈਨ ਲਗਾਤਾ ਪੂਰੀ ਤਰ੍ਹਾਂ। ਸਾਨੀਆ ਮਿਰਜ਼ਾ ਨੇ ਤਾਂ ਉੱਥੋਂ ਦੇ ਥੋੜ੍ਹਾ ਜਿਹਾ ਗਰਮ ਵੀ ਹੋ ਗਿਆ ਆਪਦੀ ਸਰਕਾਰ 'ਤੇ, ਆਪਦੇ ਦੇਸ਼ 'ਤੇ, ਵੀ ਮੇਰੇ ਤਾਂ ਐਂਟਰੀ ਹੋਣ ਤੋਂ ਪਹਿਲਾਂ ਹੀ ਬੈਨ ਹੋ ਗਈ, ਕਿਉਂਕਿ ਉਹਨੇ ਤਾਂ ਹਜੇ ਪੰਜਾਬੀ ਫਿਲਮ ਦੇ ਰਾਹੀਂ bollywood 'ਚ ਐਂਟਰੀ ਕਰਨੀ ਸੀ, ਉਹਦਾ ਭਵਿੱਖ ਤਾਂ ਬਣਨ ਤੋਂ ਪਹਿਲਾਂ ਹੀ ਖਤਮ ਹੋ ਗਿਆ। ਅਤੇ ਦੂਸਰੀ ਗੱਲ, ਉਹ ਕਿੰਨਾ ਦਫਾਨ ਕੀਤਾ, ਕਿੰਨੇ ਉਹ ਤੇ ਸਟੇਜ 'ਤੇ ਵਿਚਾਰੀ ਨੇ ਦਿਲਜੀਤ ਦੋਸਾਂਝ ਨੂੰ ਸੰਪਰਕ ਕਰਕੇ ਉੱਥੋਂ ਗਿਫਟ ਲਿਆ, ਲੋਕਾਂ ਦੀ ਨਜ਼ਰ 'ਚ ਆਈ, ਫਿਰ ਉਹ ਪੋਸਟਾਂ ਪਾਉਂਦੀ ਸੀ, ਫਿਰ ਇੰਡੀਆ ਬਾਰੇ ਚੰਗਾ ਚੰਗਾ ਤਾਂ ਕਹਿੰਦੇ ਕਹਿੰਦੇ ਆ, ਫਿਰ ਕਿਤੇ ਜਾ ਕੇ ਉਹਨੇ ਫਿਲਮਾਂ 'ਚ ਐਂਟਰੀ ਮਾਰਨੀ ਸੀ। ਉਹ ਸਾਰਾ ਕੀਤੇ ਕਰਾਏ 'ਤੇ ਪਾਣੀ ਫੇਰਤਾ ਮੋਦੀ ਸਰਕਾਰ ਨੇ। ਦੂਸਰੀ ਗੱਲ, ਜਿਹੜਾ ਇਹ ਕਹਿੰਦੇ ਹੁੰਦੇ ਨਾ, ਇੱਕ ਗੱਲ ਤੁਸੀਂ ਨੋਟ ਕਰ ਲਿਓ, ਉੱਥੇ ਹੈਗਾ ਡਾਟਾ ਮਹਿੰਗਾ, ਯਾਨੀ ਕਿ ਪਾਕਿਸਤਾਨ ਦੇ ਵਿੱਚ ਡਾਟਾ ਹੈਗਾ ਮਹਿੰਗਾ, ਇੰਟਰਨੈਟ ਵਗੈਰਾ ਜਿਹੜਾ ਡਾਟਾ ਪਲਾਨ ਆਪਾਂ ਪਾਉਂਦੇ ਹਾਂ। ਇੰਡੀਆ ਦੇ ਵਿੱਚ ਹੈਗਾ ਸਸਤਾ, ਆਪਾਂ ਇੱਥੇ ਜ਼ਿਆਦਾ ਦੇਖਦੇ ਹਾਂ। ਉਹਨਾਂ ਨੂੰ ਜਿੰਨੀ ਵਿਊਵਰਸ਼ਿਪ ਮਿਲਦੀ ਸੀ, ਉਹ ਇੰਡੀਆ ਤੋਂ ਜ਼ਿਆਦਾ ਮਿਲਦੀ ਸੀ, ਸੁਪਰ thanks ਮਿਲਦੇ ਸੀ, ਜੁਆਇਨ ਕਰਦੇ ਸੀ ਤਾਂ ਉਹਨਾਂ ਦੇ ਪੈਸੇ ਮਿਲਦੇ ਸੀ, ਵਿਊਜ਼ ਦੇ ਪੈਸੇ ਮਿਲਦੇ ਸੀ, ਪੈਸੇ ਛਾਪਦੇ ਧਾਰਾ ਧਾੜ ਡਾਲਰ ਛਾਪਦੇ ਸੀ। ਹੁਣ ਤੁਸੀਂ ਇਹ ਹਿਸਾਬ ਲਾ ਲਓ ਵੀ ਇੰਨੇ ਕੁ ਪੈਸੇ ਉਹ ਬਣਾਉਂਦੇ ਸੀ ਅਤੇ ਉਹਨਾਂ ਨੇ ਦੋ ਦੋ ਤਿੰਨ ਤਿੰਨ ਚੈਨਲ ਬਣਾ ਲਏ ਸੀ। ਇੱਕ ਤਾਂ ਮੈਂ ਹਜੇ ਵੀ ਚੱਲ ਰਹੀ ਹੈ, ਮੈਂ ਤਾਂ ਸਰਕਾਰ ਨੂੰ ਇਹ ਬੇਨਤੀ ਕਰਦਾ ਜੀ ਉਹਨਾਂ ਤੱਕ ਮੇਰੀ ਇਹ ਵੀਡੀਓ ਜਾ ਵੜੇ, ਪਹਿਲਾਂ ਵਾਲੀ ਵੀਡੀਓ ਵਾਂਗ। ਪਹਿਲਾਂ ਆਪਾਂ ਇੱਕ ਵੀਡੀਓ ਬਣਾਈ ਸੀ, ਤੁਸੀਂ ਬਹੁਤ ਉਹਦੇ 'ਤੇ ਰਿਸਪੌਂਸ ਦਿੱਤਾ, ਉਸ ਦਾ ਇਹ ਬਸ ਸੈਕਿੰਡ ਪਾਰਟ ਹੀ ਸਮਝ ਲਓ ਵੀ ਉਸ 'ਤੇ ਮੈਂ ਇਹ ਬੇਨਤੀ ਕੀਤੀ ਸੀ ਵੀ ਪਾਕਿਸਤਾਨੀ ਕਲਾਕਾਰਾਂ 'ਤੇ ਬੈਨ ਲੱਗਣਾ ਚਾਹੀਦਾ, ਉਹ ਸੱਚੀ ਸਰਕਾਰ ਨੇ ਲਾਤਾ। ਅਤੇ ਆਪਾਂ ਗੱਲ ਕਰਦੇ ਸੀਗੇ ਯੂਟਿਊਬ ਯੂਟਿਊਬਰਾਂ ਦੀ। ਯੂਟਿਊਬਰ ਇੱਕ ਰਿਐਕਸ਼ਨ ਚੈਨਲ ਵਾਲੇ ਆ, ਉਹ ਬਹਿ ਜਾਣਗੇ ਤੜਕੇ ਨਹਾ ਧੋ ਕੇ ਵਿਹਲੇ ਹੋ ਕੇ ਆਪਣੇ ਲੋਕਾਂ ਨੂੰ ਮੂਰਖ ਬਣਾਉਣ ਨੂੰ, ਵੀ ਸਾਡੇ ਲੋਕ ਮੂਰਖ ਨਹੀਂ, ਆਪਣੇ ਲੋਕ ਵੀ ਸਵਾਦ ਹੀ ਲੈਂਦੇ ਉਹਨਾਂ ਤੋਂ। ਉਹ ਬਹਿ ਜਾਣਗੇ, ਉਹ ਲਿਖਦੇ ਆ, ਤੁਸੀਂ ਇੱਦਾਂ ਕਰਿਓ, ਉਹਨਾਂ ਨੂੰ ਕਦੇ ਨਾ ਮੈਸੇਜ ਕਰਕੇ ਪੁੱਛਿਓ ਵੀ ਆਹ ਕੀ ਲਿਖਿਆ, ਇਹਦੇ ਬਿਨਾਂ ਟਰਾਂਸਲੇਟ ਕੀਤੇ ਨਾ ਊੜਾ ਆੜਾ ਲਿਖ ਕੇ ਦਿਖਾ ਦਿਓ, ਕੁਛ ਨਹੀਂ ਆਉਂਦਾ ਉਹਨਾਂ ਨੂੰ। ਉਹ ਕਾਪੀ ਪੇਸਟ ਕਰਦੇ ਆ, ਚੱਕਦੇ ਆ ਯੂ ਤੋਂ YouTube ਤੋਂ ਵੀਡੀਓ ਚੱਕਦੇ ਆ, ਉਸ ਦਾ ਟਾਈਟਲ ਚੱਕਦੇ ਆ, ਉਸ ਨੂੰ ਕਾਪੀ ਕਰਦੇ ਆ, ਉਵੇਂ ਰੱਖ ਲਿਖ ਦਿੰਦੇ ਆ। ਉਹਨਾਂ ਨੂੰ ਜਿਹੜਾ ਕੁਛ ਉਹ ਲਿਖਿਆ ਹੁੰਦਾ ਨਾ ਉੱਪਰ ਪੰਜਾਬੀ 'ਚ, ਉਹ ਉਹਨਾਂ ਨੂੰ ਪੜ੍ਹਨਾ ਵੀ ਨਹੀਂ ਆਉਂਦਾ। ਉਹ ਪੰਜਾਬੀ ਤਾਂ ਆਪਾਂ ਦੱਸੇ ਤੋਂ ਪਤਾ ਲੱਗਿਆ ਉਹਨਾਂ ਨੂੰ ਵੀ ਇਹ ਗੁਰਮੁਖੀ ਹੈ, ਅਤੇ ਉੱਧਰ ਜਿਹੜੀ ਚੱਲਦੀ ਹੁੰਦੀ ਹੈ, ਜਿਹੜੀ ਪੰਜਾਬੀ ਉਰਦੂ ਵੱਲ ਵਾਂਗ ਮਤਲਬ ਲਿਖੀ ਜਾਂਦੀ ਹੈ ਖੱਬੇ ਹੱਥ ਨਾਲ, ਵੀ ਉਹ ਸ਼ਾਹਮੁਖੀ ਹੁੰਦੀ ਹੈ। ਇਸ ਤੋਂ ਪਹਿਲਾਂ ਉਹਨਾਂ ਨੂੰ ਕੁਛ ਨਹੀਂ ਪਤਾ ਸੀ, ਉਹ ਪੰਜਾਬੀ ਨੂੰ, ਬੰਗਾਲੀ ਨੂੰ, ਹਿੰਦੀ ਨੂੰ, ਹੋਰ ਸਾਰਾ ਕੁਛ ਨੂੰ ਇੱਕੋ ਹੀ ਸਮਝਦੇ ਸੀ, ਇੱਕੋ ਧਾਗੇ ਰੱਸੇ ਬੰਨ੍ਹਦੇ ਸੀਗੇ ਉਹ। ਉਹ ਕੋਈ ਜ਼ਿਆਦਾ ਨਹੀਂ ਪੰਜਾਬੀਆਂ ਨੂੰ ਜਾਂ ਆਪਾਂ ਨੂੰ ਉਹ ਸਪੈਸ਼ਲ ਟਰੀਟਮੈਂਟ ਕਿਉਂ ਦਿੰਦੇ ਸੀ? ਪੈਸਾ, ਪੈਸਾ ਬੋਲਤਾ ਹੈ, ਪੈਸਾ, ਪੈਸੇ ਨਾਲ ਹੀ ਸਾਰਾ ਕੁਛ ਕਰਦੇ ਸੀ ਉਹ। ਪੈਸੇ ਨਾਲ ਬਹੁਤ ਕੁਛ ਕਰਨ ਤਾਈਂ ਜਾਂਦੇ ਸੀ ਉਹ, ਕਿਧਰੇ ਕਾਰਾਂ 'ਤੇ ਚੜ੍ਹਾਉਂਦੇ ਫਿਰਦੇ ਸੀ, ਕਿਧਰੇ ਸੁਰਿਆਂ 'ਚ ਸੈਲਫੀਆਂ ਲੈਂਦੇ ਸੀ। ਜੇ ਆਪਾਂ ਉੱਧਰ ਪਾਕਿਸਤਾਨ ਦੇ ਵਿੱਚ ਜਿਹੜੇ ਆਪਣੇ ਪੰਜਾਬੀ ਭਰਾ ਜਾਂਦੇ ਵੀ ਸੀ, ਉਹਨਾਂ ਦਾ ਕੋਈ ਕਸੂਰ ਨਹੀਂ ਸੀ, ਪੰਜਾਬੀ ਭਰਾਵਾਂ ਦਾ ਆਪਣੇ ਦਾ ਕੋਈ ਕਸੂਰ ਨਹੀਂ। ਕੈਨੇਡਾ ਅਮਰੀਕਾ ਤੋਂ ਆਪਾਂ ਜਾਂਦੇ ਹਾਂ ਆਪਦੇ ਆਪਣੇ ਵਾਸਤੇ ਉਹ ਧਰਤੀ ਪਵਿੱਤਰ ਹੈ, ਗੁਰੂ ਨਾਨਕ ਦਾ ਘਰ ਹੈ। ਪਰ ਜਿਹੜੀ ਗੱਲ ਮੈਂ ਉਹਨਾਂ ਦੀ ਕਰਦਾ, ਜਿਹੜੇ ਕਿ YouTube channel ਦੇ ਉੱਪਰ ਬੈਠ ਕੇ ਸਿਰਫ ਪ੍ਰੋਪਗੈਂਡਾ ਤੇ ਆਪਾਂ ਨੂੰ ਵਿਊਅਰਸ਼ਿਪ ਲੈਣ ਦੇ ਲਈ ਚੈਨਲ ਖੋਲ੍ਹੇ ਹੋਏ ਸੀ ਉਹਨਾਂ ਨੇ, ਇੱਕ ਨਹੀਂ ਦਸ ਦਸ। ਸਵੇਰੇ ਨਹਾ ਧੋ ਕੇ ਬੈਠ ਜਾਣਾ ਸਾਰੇ ਟੱਬਰ ਨੇ ਇਕੱਠੇ ਹੋ ਕੇ, ਕੰਮ ਤਾਂ ਕੋਈ ਕਰਨਾ ਹੀ ਨਹੀਂ, ਰੋਟੀਆਂ ਵੀ ਮੈਨੂੰ ਲੱਗਦਾ ਹੋਟਲ ਤੋਂ ਹੀ ਮੰਗਵਾਉਂਦੇ ਹੁੰਦੇ ਸੀ। ਪਹਿਲਾਂ ਇੱਕ 'ਤੇ ਰਿਐਕਸ਼ਨ ਕਰਨਾ, ਫਿਰ ਉੱਥੋਂ ਉੱਠ ਕੇ ਦੂਜੇ ਕਮਰੇ 'ਚ ਜਾ ਕੇ ਦੂਜੇ ਚੈਨਲ 'ਤੇ ਰਿਐਕਸ਼ਨ ਕਰਨਾ, ਉੱਥੋਂ ਉੱਠ ਕੇ ਤੀਜੇ 'ਤੇ ਕਰਨਾ। ਇਹ ਵੀਡੀਓ ਵੀ ਉਹਨਾਂ ਤੱਕ ਪਹੁੰਚਾ ਦਿਓ, ਹੋ ਸਕਦਾ ਉਹਨਾਂ ਨੂੰ ਗੁੱਸਾ ਲੱਗੇ, ਪਰ ਇਹ ਸੱਚਾਈ ਹੈ। ਜਿੰਨੀ ਛੇਤੀ ਤੁਸੀਂ ਸਮਝ ਲਓਗੇ ਉਨਾ ਹੀ ਚੰਗਾ ਹੈ। ਸਿਰਫ ਤੇ ਸਿਰਫ ਉਹਨਾਂ ਨੂੰ ਪੈਸੇ ਤੱਕ ਮਤਲਬ ਹੈ, ਉਹਨਾਂ ਨੂੰ ਕੋਈ ਤੁਹਾਡੀਆਂ ਵੀਡੀਓ ਚੰਗਾ ਨਹੀਂ ਲੱਗਦੀਆਂ। ਕਈ ਵਾਰੀ ਤਾਂ ਵੀਡੀਓ ਚੱਲੀ ਜਾਂਦੀ ਹੁੰਦੀ, ਕਿਤੇ ਕਿਤੇ ਨੋਟ ਕਰ ਲਿਓ, ਇੱਕ ਅੱਧਾ ਵਿੱਚੋਂ ਮੋਬਾਇਲ 'ਤੇ ਲੱਗਿਆ ਹੁੰਦਾ ਵਿੱਚੋਂ ਵੇਖਣ, ਉਹਨਾਂ ਨੂੰ ਪਤਾ ਨਹੀਂ ਹੁੰਦਾ ਕੁਛ ਵੀ, ਉਹਨਾਂ ਉਹਨਾਂ ਦਾ ਬਸ ਵੇਖੀ ਸਾਰੀ ਵੀਡੀਓ, ਮਗਰੋਂ ਕੋਈ ਰਿਐਕਸ਼ਨ ਲਿਖ ਦੇਣਗੇ ਪਾਕਿਸਤਾਨੀ ਰਿਐਕਸ਼ਨ। ਰਿਐਕਸ਼ਨ ਕੀ ਹੁੰਦਾ? ਦੋ ਚਾਰ ਗੱਲਾਂ, ਇੱਕ ਇੱਧਰੋਂ ਬੋਲਿਆ, ਇੱਕ ਇੱਧਰੋਂ ਬੋਲਿਆ, ਇੱਕ ਇੱਧਰੋਂ ਬੋਲਿਆ। ਉਹੋ ਜਿਹੇ ਰਿਐਕਸ਼ਨ ਤਾਂ ਅਸੀਂ ਇੱਥੇ ਖੁੰਡ ਚਰਚਾ ਜਾਂਦੇ ਸਾਡੇ ਬਚਪਨ ਤੋਂ ਸੁਣਦੇ ਆਉਂਦੇ ਹਾਂ। ਉੱਦਾਂ ਦੇ ਰਿਐਕਸ਼ਨਾਂ ਤੋਂ ਕਰਨਾ ਕੀ ਹੈ? ਪਤਾ ਲੱਗਿਆ ਵੀ ਉਹ ਆਪਣੇ ਨਵੇਂ ਚੈਨਲ ਬਣਾ ਕੇ ਉਹਦੇ ਰਾਹੀਂ ਉਹ ਬੈਠ ਕੇ ਇਹ ਕਹਿ ਰਹੇ ਆ ਆਪਣੇ ਵਿਊਵਰਸ ਨੂੰ, ਯਾਨੀ ਕਿ ਜਿਹੜੇ ਇੰਡੀਆ ਦੇ ਲੋਕ ਦੇਖਦੇ ਆ ਉਹਨਾਂ ਨੂੰ ਕਹਿ ਰਹੇ ਆ ਵੀ ਇਹ ਤੁਸੀਂ ਵੀ ਪੀ ਐਨ ਲਾ ਕੇ ਦੇਖ ਲਓ ਸਾਡੀਆਂ ਵੀਡੀਓ। ਹਾਲਾਂਕਿ ਵੀ ਪੀ ਐਨ, ਜੇ ਕੋਈ ਵੀ ਪੀ ਐਨ ਦੇ ਰਾਹੀਂ ਆਪਾਂ ਵੀਡੀਓ ਦੇਖਾਂਗੇ ਨਾ, ਉਹ ਵਿਊ ਨਹੀਂ ਜੁੜਨਾ, ਯਾਨੀ ਵੀਹ ਤੋਂ ਜੁੜ ਜੂਗਾ, ਵਿਊ ਵੱਧ ਜਾਣਗੇ, ਉਹਦਾ ਪੈਸਾ ਨਹੀਂ ਆਉਣਾ। ਸ਼ਾਇਦ ਉਹਨਾਂ ਨੂੰ ਇਹ ਵੀ ਨਹੀਂ ਪਤਾ ਹੈਗਾ। ਵੀ ਪੀ ਐਨ ਲਾ ਕੇ ਫਿਰ ਇਹਦਾ ਮਤਲਬ ਤਾਂ ਇਹੀ ਹੈ ਵੀ ਉੱਥੋਂ ਹੀ ਸਰਕਾਰ ਨੇ ਆਖਿਆ ਪ੍ਰੋਪਗੈਂਡਾ ਕਰੋ, ਪੈਸੇ ਅਸੀਂ ਦੇਵਾਂਗੇ। ਇਹ ਹੋ ਸਕਦਾ ਜੇ ਉਹ ਵੀ ਪੀ ਐਨ ਲਾ ਕੇ ਉਹਨਾਂ ਨੂੰ ਵਿਊ ਦੇ ਪੈਸੇ ਹੀ ਨਹੀਂ ਮਿਲਣੇ, ਤਾਂ ਉਹਨਾਂ ਨੇ ਵੀ ਪੀ ਐਨ ਲਾ ਕੇ ਕਿਉਂ ਕਹਿ ਰਹੇ ਆ ਵੀ ਸਾਨੂੰ ਦੇਖੋ? ਤੁਸੀਂ ਇਹ ਹਿਸਾਬ ਲਾ ਲਓ ਵੀ ਇਹ ਤੁਹਾਨੂੰ ਕਈ ਲੋਕ ਉਹਨਾਂ ਦੇ ਚੈਨਲਾਂ 'ਤੇ ਜਾਂਦੇ ਸੀਗੇ, ਠੀਕ ਹੈ, ਉਹਨਾਂ ਨਾਲ ਫੇਸ ਟੂ ਫੇਸ ਗੱਲਾਂ ਕਰਦੇ ਸੀ, ਠੀਕ ਹੈ, ਇੱਕ ਮਤਲਬ ਛੋਟਾ ਜਿਹਾ ਇੰਟਰਵਿਊ ਵਗੈਰਾ ਕਰਦੇ ਹੁੰਦੇ ਸੀ ਔਨਲਾਈਨ। ਉਹ ਹੁਣ ਉਹਨਾਂ ਦਾ ਕੰਮ ਹੀ ਖਤਮ ਹੋ ਗਿਆ। ਉਹ ਤਾਂ ਹੁਣ ਕਈ ਤਾਂ ਜਿਵੇਂ ਮੇਜਰ ਗੌਰਵ ਆ ਰਿਹਾ, ਉਹ ਤਾਂ ਆਪ ਹੀ ਕਹਿੰਦਾ ਸੀਗਾ ਵੀ ਮੇਰੇ ਤੋਂ ਗਲਤੀ ਹੁੰਦੀ ਹੁੰਦੀ ਸੀ, ਮੈਂ ਜਾਂਦਾ ਰਹਿੰਦਾ ਸੀ। ਇੱਕ ਉਹਨਾਂ ਨੇ ਪਿੱਛੇ ਜੇ ਇੱਕ ਵਾਰੀ ਇਹ ਗੱਲ ਆਖੀ ਸੀ ਵੀ ਇਹ ਨਾ ਹੋਵੇ ਤੁਹਾਡੇ ਨਾਲ ਗੱਲਾਂ ਕਰਦੇ ਕਰਦੇ ਆਖ ਦੇਣ ਮੈਂ ਥੋੜ੍ਹਾ ਜਿਹਾ ਯਾਰ ਆਹ ਦਿਖਾਈ ਇੱਧਰਲੇ ਸ਼ਹਿਰ, ਸ਼ਹਿਰ ਦੇਖਦੇ ਦੇਖਦੇ ਤੁਹਾਡੇ ਨਾਲ ਇਹ ਯਾਰੀ ਪਾਉਣ, ਆਖਣ ਥੋੜ੍ਹਾ ਜਿਹਾ ਕੰਟੋਨਮੈਂਟ ਏਰੀਆ ਦਿਖਾਈ, ਸਾਡਾ ਤਾਂ ਬੇਕਾਰ ਹੈ। ਉਹ ਆਪਦੇ ਆਪ ਨੂੰ ਨਿੰਦ ਲੈਂਦੇ ਸੀਗੇ। ਅਤੇ ਇਹੋ ਜਿਹਾ ਤੁਹਾਡਾ ਸਾਰੇ ਸੀਕਰੇਟ ਲੈ ਜਾਣ ਇੱਥੋਂ। ਜਿਹੜਾ ਕੰਟੋਨਮੈਂਟ ਏਰੀਆ ਹੁੰਦਾ ਜਾਂ ਫੌਜ ਜਿੱਥੇ ਰਹਿੰਦੀ ਹੈ, ਸਪੈਸ਼ਲ ਏਰੀਆ ਉਸ ਨੂੰ ਕਹਿੰਦੇ ਆ। ਅਤੇ ਤੁਸੀਂ ਇਹ ਹਿਸਾਬ ਲਾ ਲਓ ਵੀ ਉਹਨਾਂ ਦੀ ਵਿਊਵਰਸ਼ਿਪ ਸੀਗੀ ਇੰਡੀਆ ਦੀ, ਠੀਕ ਹੈ, ਉੱਥੇ ਹੈਗਾ ਨੈੱਟ ਮਹਿੰਗਾ ਜਿਹੜੀ ਆਪਾਂ ਗੱਲ ਕਰਦੇ ਸੀ, ਇੱਥੇ ਹੈਗਾ ਨੈੱਟ ਸਸਤਾ। ਹੁਣ ਜੇ ਉਹਨਾਂ ਨੂੰ ਆਪਣੇ ਇੰਡੀਆ ਦੇ ਵਿਊਵਰਸ਼ਿਪ ਦੀ ਵਿਊਵਰ ਦੀ ਲੋੜ ਹੀ ਨਹੀਂ, ਪਾਕਿਸਤਾਨ ਵਾਸਤੇ ਚੈਨਲ ਬਣਾਇਆ ਉਹਨਾਂ ਨੇ, ਪਾਕਿਸਤਾਨ 'ਚ ਦਿਖਾਈ ਜਾਣ, ਕੌਣ ਰੋਕਦਾ? ਚਾਰ ਦਿਨ ਹੋ ਗਏ ਉਹਨਾਂ ਦੀਆਂ ਵੀਡੀਓ ਨਹੀਂ ਪਾ ਰਹੀਆਂ ਹੁਣ, ਸੱਪ ਸੁੰਘ ਗਿਆ ਉਹਨਾਂ ਨੂੰ। ਜਿਹੜੇ ਹਰ ਰੋਜ਼ ਦੋ ਦੋ ਤਿੰਨ ਤਿੰਨ ਵੀਡੀਓ ਚੜਾਉਂਦੇ ਸੀ, ਕਈ ਤਾਂ ਦਸ ਦਿਨ ਚੜ੍ਹਾ ਦਿੰਦੇ ਸੀ, ਦਸ ਐਦਾਂ ਹੋ ਜਾਂਦਾ ਸੀ, ਦਸ ਉੱਦਾਂ ਨਹੀਂ, ਦਸ ਚੈਨਲਾਂ 'ਤੇ ਇੱਕ ਇੱਕ ਵੀਡੀਓ ਪਾਤੀ। ਸਭ ਤੋਂ ਵੱਡੀ ਵਿਊਵਰਸ਼ਿਪ ਆਉਂਦੀ ਸੀ ਉਹਨਾਂ ਨੂੰ ਸਪੋਰਟਸ ਚੈਨਲਾਂ ਤੋਂ। ਸਪੋਰਟਸ ਚੈਨਲਾਂ ਵਾਲੇ ਤਾਂ ਇੰਨੇ ਭੜਕੇ ਹੋਏ ਆ, ਕਈ ਇੱਕ ਦੂਜੇ ਨਾਲ ਗਾਲੀ ਗਲੋਚ ਵੀ ਹੋ ਗਏ। ਆਪਣੇ ਮਤਲਬ ਨਿਊਜ਼ ਐਂਕਰਾਂ ਨੂੰ ਗਾਲਾਂ ਕੱਢਦੇ ਆ, ਉਹ ਕਹਿੰਦੇ ਆ ਵੀ ਸਾਡਾ ਕੰਮ ਬੰਦ ਕਰਤਾ ਇਹਨਾਂ ਨੇ, ਇਹ ਤਾਂ ਕੰਮ ਪੁੱਠਾ ਹੋ ਗਿਆ। ਜੇ ਕੋਈ ਉਹਨਾਂ ਦੀ ਪੁਰਾਣੀ ਵੀਡੀਓ ਵੀ ਦੇਖਿਓ ਨਾ ਤੁਸੀਂ, ਕਿਤੋਂ ਘੁੰਮਦੀ ਘੁਮਾਉਂਦੀ ਆਏ, ਤਾਂ ਇੱਕ ਗੱਲ ਨੋਟ ਕਰਿਓ ਉਹਦੇ ਵਿੱਚ, ਜੇ ਉਹ ਇੰਡੀਅਨ ਟੀਮ ਦੀ ਤਾਰੀਫ ਕਰਨਗੇ, ਵਿਰਾਟ ਕੋਹਲੀ ਇੱਦਾਂ, ਫਲਾਨਾ ਇੱਦਾਂ, ਢਿਮਕਾ ਇੱਦਾਂ, ਕਦੇ ਵੀ ਉਹ ਦੇਸ਼ ਦੀ ਤਾਰੀਫ ਨਹੀਂ ਕਰਦੇ ਆਪਣੇ ਦੀ।
ਦੇਸ਼ ਦੇ ਉਹਨਾਂ ਦੀ ਆਪਣਾ ਹੀ ਹਰੇਕ ਦੇ ਹਰੇਕ ਲਈ ਆਪਣਾ ਹੀ, ਇਹ ਤਾਂ ਮਤਲਬ ਸਰਸਰੀ ਗੱਲ ਹੀ ਹੈ ਵੀ ਆਪਣਾ ਦੇਸ਼ ਹੀ ਹਰੇਕ ਲਈ ਮਹਾਨ ਹੁੰਦਾ ਹੈ। ਪਰ ਉਹ ਮੈਂ ਦੇਖਿਆ ਵਾ ਇਹ ਗੱਲ ਪੀ ਐਮ ਮੋਦੀ ਦੀ, ਲੋਕਾਂ ਦੀ, ਸਭ ਦੀ ਕਰ ਦੇਣਗੇ, ਦੇਸ਼ ਦੀ ਕਦੇ ਨਹੀਂ ਕਰਦੇ। ਇੱਥੋਂ ਪਤਾ ਲੱਗਦਾ ਵੀ ਉਹਨਾਂ 'ਤੇ ਨਿਗਾਹ ਹੁੰਦੀ ਹੈ ਉਹਨਾਂ ਦੇ ਆਪ ਦੇ ਜਿਹੜਾ ਮਹਿਕਮਾ ਹੈ, ਕੋਈ ਵੀ ਮਹਿਕਮਾ ਉਹ ਹੈ ਤਾਂ ਅਕਸਰ ਸਿਸਟਮ ਦਾ ਹੀ ਹਿੱਸਾ ਸਾਰੇ। ਤੇ ਸੋ ਅੱਜ ਤੋਂ ਜਿਹੜੀ ਮੇਨ ਗੱਲ ਇਹ ਸੀ, ਸਭ ਤੋਂ ਪਹਿਲਾਂ ਤੁਹਾਡੇ ਤਾਈਂ ਮੈਂ ਖਬਰ ਪਹੁੰਚਾਤੀ ਵੀ ਅਟਾਰੀ ਲੈਂਡ ਰੂਟ ਬਿਲਕੁਲ ਹੀ ਬੰਦ ਕਰ ਦਿੱਤਾ ਗਿਆ ਪਾਕਿਸਤਾਨ ਨਾਲ, ਸਾਰੇ ਰਿਸ਼ਤੇ ਨਾਤੇ ਖਤਮ, ਉੱਧਰੋਂ ਕੋਈ ਚੀਜ਼ ਇੱਧਰ ਆ ਨਹੀਂ ਸਕਦੀ ਤੇ ਇੱਧਰੋਂ ਕੋਈ ਚੀਜ਼ ਜਾ ਸਕਦੀ ਹੈ ਕਿ ਨਹੀਂ, ਉਹ ਆਉਣ ਵਾਲੇ ਟਾਈਮ ਤੇ ਜੋ ਜਿਵੇਂ ਵੀ ਕੋਈ ਫੈਸਲਾ ਸਰਕਾਰ ਕਰੂਗੀ ਫੋਰਨ ਐਕਸਚੇਂਜ ਦੇ ਵਿੱਚ ਜਾਂ ਜਿਹੜਾ ਐਕਸਪੋਰਟ ਕਰਦੇ ਆ ਮਾਲ, ਉਹਦੇ ਬਾਰੇ ਜੋ ਵੀ ਅਪਡੇਟ ਆਊਗੀ ਮੈਂ ਉਹ ਵੀ ਤੁਹਾਨੂੰ ਨਾਲ ਦੀ ਨਾਲ ਦੇ ਦੂੰਗਾ। ਸੋ ਇਸ ਗੱਲ ਤੇ ਇੰਨਾ ਕੁ ਤਾਂ ਮੇਰਾ ਹੱਕ ਬਣਦਾ ਵੀ ਤੁਸੀਂ ਹੁਣ ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਜਲਦੀ ਤੋਂ ਜਲਦੀ ਦੋ ਸੌ ਕਰ ਦਿਓ ਪੂਰਾ, ਇੱਕ ਸੌ ਤੇ ਚੁਤਾਲੀ ਅੱਜ ਹੋ ਗਿਆ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਤੇ ਆ ਇੱਕ ਬਸ ਇਸ ਵੀਡੀਓ ਦੇ ਨਾਲ ਹੀ ਪੂਰਾ ਦੋ ਸੌ ਕਰ ਦਿਓ। ਆਪ ਜੀ ਦਾ ਬਹੁਤ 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 ਧੰਨਵਾਦ, ਮਿਹਰਬਾਨੀ, ਸ਼ੁਕਰੀਆ। ਸਤਿ ਸ਼੍ਰੀ ਅਕਾਲ।